ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਮਾਰਨਿੰਗ ਦਾ। ਉਹੀ ਗੱਲ ਹੈ ਹਨਾ, ਜਦੋਂ ਇਕੱਲਾ ਬੰਦਾ ਹੁੰਦਾ, ਭੱਜਿਆ ਫਿਰਦਾ, ਜਲਦੀ ਜਲਦੀ ਕੰਮ ਨਿਬੇੜ ਲੈਂਦਾ। ਅੱਜ ਮੰਮੀ ਜੀ ਹੋਣ ਕਰਕੇ ਮੈਨੂੰ ਆਏਂ ਸੀਗਾ 8:30 ਹੋ ਗਏ, ਅੱਜ ਮੈਂ ਹੁਣ ਪੋਚਾ ਲਾਉਣ ਲੱਗੀ, ਨਹੀਂ ਮੈਂ ਝਾੜੂ ਪੋਚਾ ਕਰਕੇ ਇਸ ਵੇਲੇ ਰੋਟੀ ਵੀ ਲਾਹ ਲੈਂਦੀ ਹੁੰਦੀ ਸੀਗੀ। ਤੇ ਅੱਜ ਬਸ ਫਿਰ ਮੈਨੂੰ ਇਹ ਹੈ, ਅੱਜ ਗੱਦੇ ਸੁੱਕਣੇ ਪਾਤੇ ਸੀ, ਮੰਮੀ ਲੱਗ ਗਈ ਰੋਟੀ, ਇਹ ਵੀ ਨਹੀਂ ਹਟਦੀ ਪੰਗੇ ਲੈਣੋਂ, ਇਹ ਕਹਿੰਦੀ ਮੈਂ ਵੀ ਰੋਟੀ ਬਣਾਉਣੀ। ਫਿਰ ਅਸੀਂ ਕਿਹਾ ਪੱਖੇ ਮੂਹਰੇ ਬਹਿ ਜਾ, ਤੇ ਬੀਬੀ ਜੀ ਬੈਠੇ ਨੇ। ਕੱਪੜੇ ਵਗੈਰਾ ਸਾਰੇ ਆਪਾਂ ਦਿੱਤੇ ਧੋ, ਤੇ ਰਹਿ ਤਾਂ ਵੈਸੇ ਓਨਲੀ ਪੋਚਾ ਹੀ ਗਿਆ, ਪਰ ਫਿਰ ਵੀ ਜਦੋਂ ਨੂੰ ਰੋਟੀ ਬਣੂਗੀ ਉਹਨਾਂ ਦੀ, ਖੇਤ ਵਾਲਿਆਂ ਦੀ, ਬੰਨ੍ਹ ਕੇ ਖੇਤ ਤੋਰਨੀ ਆ ਹਨਾ, ਰਸੋਈ ਸਾਫ਼ ਕਰਨੀ ਹੈ, 10 ਤਾਂ ਵੱਜ ਹੀ ਜਾਂਦੇ ਆ। ਇਕੱਲੇ ਬੰਦੇ ਨੂੰ ਇਹ ਹੁੰਦਾ ਕਿ ਮੈਂ ਕਰਨਾ ਹੈ, ਜਦੋਂ ਦੋ ਜਾਣੇ ਹੁੰਦੇ ਉਦੋਂ ਐਂ ਹੁੰਦਾ ਵੀ ਚੱਲ ਮੰਮੀ ਵੀ ਕਰ ਲੈਣਗੇ ਤੇ ਮੈਂ ਵੀ ਕਰਨਾ, ਫਿਰ ਆਪਾਂ ਲੇਟ ਹੋ ਜਾਂਦੇ ਆ। ਚਲੋ ਜੀ, ਲਾ ਲਿਆ ਆਪਾਂ ਪੋਚਾ, ਛੱਡੀਏ ਪੱਖਾ, ਫਿਰ ਕਰਦੇ ਆ ਕੰਮ ਕਾਰ। ਲਓ ਜੀ, ਕੰਮ ਕਾਰ ਕਰਕੇ ਹੋ ਗਏ ਫ੍ਰੀ। ਅੱਜ ਥੋੜਾ ਜਿਹਾ ਲੇਟ ਹੀ ਹੋ ਗਏ ਆਪਾਂ, ਟਾਈਮ ਹੋ ਗਿਆ 11 ਦਾ। ਤੇ ਬੱਚਾ ਪਾਰਟੀ ਹੈ ਜਿਹੜੀ ਹੁਣ ਰੋਟੀ ਖਾ ਕੇ ਹਟੀ ਸੀ ਸੁਬਾਹ, ਉਹਨਾਂ ਨੇ ਖਾਧੀ ਨਹੀਂ, ਕਹਿੰਦੇ ਭੁੱਖ ਨਹੀਂ ਹੈਗੀ। ਤੇ ਮੰਮੀ ਨੇ ਬਣਾਈ ਸੀਗੀ ਸਬਜ਼ੀ, ਕੱਚੀ ਜਿਹੀ ਖੱਖੜੀ ਲੈ ਕੇ ਆਏ ਸੀਗੇ ਤੇ ਦੁਪਹਿਰ ਵਾਸਤੇ ਬਣਾਈ ਸੀ, ਤੇ ਉਹਨੂੰ ਦੇਖ ਕੇ ਕਹਿੰਦੇ ਹੁਣ ਰੋਟੀ ਖਾਣੀ ਹੈ। ਤੇ ਅਸੀਂ ਸਾਰੇ ਨੇ ਪੀਣ ਲੱਗੇ ਸੀ ਚਾਹ, ਤੇ ਮੈਂ ਕਿਹਾ ਚਲੋ ਥੋੜਾ ਜਿਹਾ ਤਾਂ ਆਪਾਂ ਵਲੌਗ ਬਣਾਉਣੇ ਆ, ਫਿਰ ਇਹਨਾਂ ਨੂੰ ਨਾ ਮੈਂ ਟਿਕਾਉਣੀ ਆ, ਨਹੀਂ ਤਾਂ ਜਮਾ ਟਿਕਦੀਆਂ ਹੀ ਨਹੀਂ ਹੈਗੀਆਂ ਗੀਆਂ ਜਮਾ ਵੀ। ਅੱਜ ਸੁਬਾਹ ਉੱਠੀਆਂ ਸੀਗੀਆਂ। ਆ ਜਾਓ। ਪਾਸੇ ਹੋ। ਆਇਆ ਨਵਰੀਤ।
ਹਜੇ ਰੋਟੀ ਖਾਈ ਜਾਂਦੀ ਆ ਤਾਂ।
ਇਹਦੇ ਚ ਕੀ ਹੈ?
ਇਹ ਬੰਦ ਕਰ ਦਿਓ ਪਹਿਲਾਂ।
ਉਹ ਦੇਖੀ ਮਸ਼ੀਨ ਕਿਵੇਂ ਕਕਾਈ ਹੈ। ਕੀ ਹੈ ਬੀਬੀ ਇਹਦੇ ਚ?
ਸੁਰਮਾ ਹੈ।
ਅੱਛਾ।
ਅੱਖਾਂ 'ਚ ਪਾਉਣ ਵਾਲਾ। ਆਹ ਬੱਸ 'ਚ ਆ ਗਿਆ ਸੀ ਭਾਈ ਆ।
ਠੀਕ ਹੈ। ਕੀ ਖਿਲਾਰੇ ਪਾਤੇ ਹੁਣ ਸਾਰੇ? ਲੈ ਬੇਟੇ, ਬਹਾਓ ਕਰਾਂ ਸਰ। ਅੱਜ ਤਾਂ ਇੰਨੀ ਜ਼ਿਆਦਾ ਗਰਮੀ ਹੈ ਹਨਾ, ਵੈਦਰ ਦਿਖਾ ਰਹੇ ਸੀ ਕਿ ਸਾਡੇ ਪਿੰਡ ਦਾ ਕਹਿੰਦੇ 90% ਯਾਨੀ ਕਿ ਪੂਰੇ ਚਾਂਸ ਆ ਮੀਂਹ ਦੇ, ਪਰ ਸਾਡੇ 1% ਵੀ ਬੱਦਲਵਾਈ ਵੀ ਨਹੀਂ ਹੈਗੀ ਗੀ। ਤੁਸੀਂ ਆਖੋਗੇ ਡੇਲੀ ਮੀਂਹ ਦੀ ਗੱਲ ਕਰਦੇ, ਕਿਉਂਕਿ ਚਾਰੇ ਪਾਸੇ ਮੀਂਹ ਪੈ ਗਿਆ, ਪਰ ਸਾਡੇ ਜਮਾ ਵੀ ਮੀਂਹ ਨਹੀਂ ਪਿਆ। ਇੰਨੀ ਜ਼ਿਆਦਾ ਗਰਮੀ ਹੈ, ਜਮਾ ਬੱਸ ਕਰਾਈ ਪਈ ਆ। ਹਾਂਜੀ ਪੁੱਤ, ਮੈਂ ਗੱਲ ਕਰੀ ਜਾਂਦੀ ਹਾਂ। ਪੁੱਤ, ਬੱਦਲਵਾਈ ਵੀ ਹੈ ਨਹੀਂ, ਜੇ ਬੱਦਲਵਾਈ ਹੋਵੇ ਤਾਂ ਕੋਈ ਮਾੜਾ ਮੋਟਾ ਚਾਂਸ ਹੋਵੇ।
ਪਰ ਪਰਸੋਂ ਜੀ ਹੈਗੀ ਸੀ ਥੋੜੀ ਮੋਟੀ।
ਹਾਂ, ਪਰਸੋਂ ਸੀਗੀ, ਪਰ ਹੁਣ ਹੈ ਨੀ ਗੀ, ਹੁਣ ਤਾਂ ਜਮਾ ਵੀ ਨਹੀਂ ਹੈਗੀ ਗੀ।
ਭਲਾ ਕਦੋਂ ਆਊਗਾ ਮੀਂਹ?
ਹੁਣ ਮੈਨੂੰ ਕੀ ਪਤਾ ਪੁੱਤ ਕਦੋਂ ਆਊਗਾ।
ਮੰਮੀ।
ਲਓ ਜੀ, ਸ਼ਰਟ ਹੈ ਜਿਹੜੀ ਆਪਣੀ ਬਣ ਕੇ ਹੋ ਗਈ ਹੈ ਤਿਆਰ।
ਮੈਂ ਨਾ ਪਹਿਲਾਂ ਫਰੋਕ ਬਣਾਉਣ ਦਾ ਇਰਾਦਾ ਸੀ, ਪਰ ਨਹੀਂ, ਮੈਨੂੰ ਜਚੀ ਜੀ ਨਹੀਂ ਹੈਗੀ ਗੀ। ਫਿਰ ਮੈਂ ਸ਼ਰਟ ਹੀ ਹੈ ਜਿਹੜੀ ਤਿਆਰ ਕਰ ਲਈ ਹੈਗੀ। ਫਿਰ ਮੇਰੇ ਨਾ ਇਹਦੇ ਲੈਸ ਲਾਉਣ ਵਾਲੀ ਰਹਿੰਦੀ ਹੈ, ਲੈਸ ਹੈ ਨਹੀਂ ਮੇਰੇ ਕੋਲ, ਲਿਆਉਂਗੀ। ਤੇ ਇਹਦੇ ਪਾਪਾ ਨੂੰ ਫੜਾਤਾ ਜਿਹੜਾ ਮੇਰਾ ਦੁਪੱਟਾ ਸੀਗਾ, ਸਹੀ ਨਹੀਂ ਸੀਗਾ ਕੀਤਾ। ਮੈਂ ਕਿਹਾ ਕਿ ਡਾਈ ਕਰਵਾ ਕੇ ਲਿਆ ਦਿਓ ਚੰਗੀ ਤਰ੍ਹਾਂ। ਦੇਖਦੇ ਹਾਂ ਅੱਜ ਉਹ ਸਹੀ ਕਰਕੇ ਭੇਜਦੇ ਕਿ ਨਹੀਂ ਭੇਜਦੇ। ਓਕੇ, ਤੇ ਬੱਚਿਆਂ ਨੂੰ ਲੱਗੀ ਪਈ ਹੈ ਸੋਚ ਵੀ ਦਿਨ ਰਹਿ ਗਏ ਦੋ ਤੇ ਫਿਰ ਅਸੀਂ ਜਾਣਾ ਸਕੂਲ, ਕਿਉਂਕਿ ਇੰਨਾ ਲੰਮਾ ਟਾਈਮ ਘਰੇ ਰਹਿ ਕੇ ਇੱਕ ਵਾਰੀ ਜੇ ਜਾਣਾ ਔਖਾ ਲੱਗਦਾ, ਬਟ ਲੱਗੂ ਇੱਕ ਦਿਨ ਹੀ ਔਖਾ ਹਨਾ, ਫੇਰ ਨਹੀਂ ਨਾ ਲੱਗਣਾ, ਫੇਰ ਤਾਂ ਬਸ ਉਹੀ ਜਿਹੇ ਹੋ ਜਾਣਗੇ। ਕੇਰਾਂ ਤਾਂ ਮੂੰਹ ਜਿਹੇ ਉੱਡ ਜਾਂਦੇ ਆ ਜਦੋਂ ਕਹਿਣੇ ਆ ਵੀ ਸਕੂਲ ਜਾਣਾ ਹੈ, ਪੜ੍ਹ ਲਓ, ਕੋਈ ਕਿਤਾਬ ਚੱਕ ਲਓ। ਤੇ ਅੱਜ ਨਾ ਇਦੋਂ ਪਹਿਲਾਂ ਬਸ ਕੰਮ 'ਚ ਇੰਨਾ ਜ਼ਿਆਦਾ ਬਿਜੀ ਸੀ ਕਿ ਕੋਈ ਵੀ ਵਲੌਗ ਆ, ਕੋਈ ਕਲਿੱਪ ਹੈ ਜਿਹੜੀ ਨਹੀਂ ਲੈਤੀ ਗਈ ਹੈਗੀ। ਤੇ ਇੱਕ ਗਰਮੀ ਦੇਖੋ, ਕੋਈ ਵੀ ਪੱਤਾ ਨਾ ਹਿਲਦਾ ਤੱਕ ਵੀ ਨਹੀਂ ਹੈਗਾ, ਪਤਾ ਨਹੀਂ ਕਿਉਂ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ।
ਉੱਪਰ ਤਾਂ ਦੇਖ ਲਓ, ਥੋੜੇ ਥੋੜੇ ਹਿੱਲੀ ਜਾਂਦੇ ਆ।
ਤੇ ਜੁਲਾਈ ਦੇ ਵਿੱਚ ਕੀ ਜਾ ਕੇ ਬਣੂਗਾ ਹੈ?
ਉੱਪਰ ਤਾਂ ਦੇਖ ਲਓ, ਥੋੜੇ ਥੋੜੇ ਹਿੱਲੀ।
ਕਿੱਥੇ ਹਿਲਦੇ ਆ ਪੁੱਤ ਉੱਪਰ? ਮੈਂ ਦੇਖੀ ਜਾਂਦੀ ਹੈਗੀ।
ਉਹ ਦੇਖ ਲਓ, ਹਿੱਲੀ ਜਾਂਦੇ ਆ। ਉੱਪਰ ਦੇਖੋ।
ਗਰਮੀ ਨੇ ਤਾਂ ਬੱਸ ਕਰਾਈ ਪਈ ਹੈ ਜਮਾ।
ਜਮਾ ਥੋੜੇ ਥੋੜੇ।
ਉਧਰੋਂ ਮਸ਼ੀਨ ਨੇ ਕਰਾਈ ਪਈ ਹੈ, ਉਹਦਾ ਖਹਿੜਾ ਹੀ ਨਹੀਂ ਛੁੱਟਦਾ ਹੈਗਾ। ਹਜੇ ਵਿਚਾਰੀ ਬੀਬੀ ਦਾ ਸੂਟ ਕੱਟਣਾ, ਬੀਬੀ ਮੈਨੂੰ ਕਹੀ ਜਾਂਦੀ ਸਕੂਲ ਜਾ ਵੜੇਂਗੀ ਤੇ ਸੂਟ ਨਹੀਂ ਮੇਰਾ ਤੂੰ ਸਿਉਂ ਕੇ ਦੇਣਾਗਾ। ਕੱਢ ਕੇ ਰੱਖ ਦਿਆ। ਬੀਬੀ ਗੁੱਸੇ ਹੋ ਗਈ, ਕਹਿੰਦੀ ਮੇਰਾ ਸੂਟ ਨਹੀਂ ਸਿਉਂ ਕੇ ਦਿੰਦੀ, ਬੋਲਦੀ ਨਹੀਂ,
ਦਿਨ ਚਾਰ ਰਹਿ ਗਏ ਬਸ।
ਦਿਨ ਗਿਣਾਉਂਦੀ ਰਹਿੰਦੀ ਬੀਬੀ, ਦਿਨ ਚਾਰ ਰਹਿ ਗਏ, ਤੂੰ ਪੂਰਾ ਨਹੀਂ ਕਰ ਸਕਦੀ ਮੇਰਾ ਸੂਟ। ਮੈਂ ਕਿਹਾ ਤੇਰਾ ਸੂਟ ਪੂਰਾ ਕਰ ਦੂੰਗੀ, ਮੈਂ ਮਰਜ਼ੀ ਕਰਾਂ ਮੈਂ।
ਤੂੰ ਆਪ ਆਉਣਾ ਵੀ ਉਹਨੂੰ ਮੈਂ ਠਾਉਣੀ ਆ ਕਿ ਕੱਟ ਗਿਆ ਸੀ ਸੂਟ ਕੇ।
ਫਿਰ ਮੈਂ ਆਪਦੀ ਸ਼ਰਟ ਤਿਆਰ ਕਰਨ ਲੱਗੀ, ਤੈਨੂੰ ਮੈਂ ਕਿਹਾ ਨਾ ਵੀ ਤੂੰ ਟੈਨਸ਼ਨ ਨਾ ਲੈ।
ਅਰੇ ਉਹ ਲੋਟ ਕਰਨ ਲੱਗ ਗਈ, ਅਰੇ ਉਹ ਲੋਟ ਕਰਨ ਲੱਗ ਗਈ। ਮੇਰੇ ਵਿੱਚ ਤਾਂ ਬਾਰਾਂ ਪਰਸੋਂ ਸੋਮਵਾਰ ਨੂੰ ਜੁੱਤੀ ਲੈ ਕੇ ਕੱਟੀ ਦਾ ਕੀ ਨਾ ਤੂੰ ਲੈਂਦੀ ਉਹ ਲੈ।
ਠੀਕ ਹੈ
ਉਹ ਉਹਨਾਂ ਨੂੰ ਲੈ ਕੇ ਵੜ ਦਿੰਦਾ ਮਨਸਾ।
ਸਿਮੂ ਬਾਈ ਕੱਟ ਕਰ। ਆਹ ਵਾਲੀ ਬਾਟਮ ਪਈ ਹੈ ਮੇਰੇ ਕੋਲੇ, ਚਿਕਨ ਦੀ ਸਟਿਚ ਕੀਤੀ ਹੋਈ ਪਈ ਹੈ। ਬਣ ਜੂਗਾ ਨਾ ਸੋਹਣਾ ਸੂਟ? ਦੁਪੱਟੇ।
ਮੰਮਾ।
ਹਾਂਜੀ, ਦੱਸੋ। ਹੈ ਐ ਤਾਂ ਦੇਖੋ,
ਮੰਮਾ, ਦੇਸੀ ਮੈਂ ਨਾ, ਇਹ ਕਹਿੰਦੀ ਹੈ ਨਾ, ਇਹੀ ਤਾਂ ਮੈਂ ਗੱਲ ਕਹੀ ਸੀ, ਮੈਂ ਧੱਕਾ ਮਾਰਿਆ ਪਹਿਲਾਂ ਤਾਂ ਕਰ ਗਿਆ, ਫਿਰ ਕਹਿੰਦੀ, ਫਿਰ ਹੱਸਣ ਵੀ ਲੱਗ ਪਈ।
ਹੁਣ ਰੋਂਦੀ ਸੀ। ਮੈਂ ਵੀ ਐਂ ਕਰਦੀ ਹੁੰਦੀ ਸੀ ਨਿੱਕੀ ਹੁੰਦੀ, ਰੋਂਦੀ ਰੋਂਦੀ ਦੀ ਹਾਸੀ ਨਿਕਲ ਜਾਂਦੀ ਹੁੰਦੀ ਸੀ ਕਈ ਵਾਰੀ ਛਿੱਤਰ ਖਾ ਕੇ।
ਇੱਧਰ ਦੇਖ ਲੈ।
ਮਾਤਾ ਨੂੰ ਲਾਤਾ ਮੈਂ ਸ਼ਰਟ ਤੇ ਤਰਪਾਈ ਕਰਨਾ ਤੇ ਕਹੋਗੇ ਸੂਟਾਂ ਦੇ ਵਿਚਾਲ ਪਾਈ ਰੱਖਦੇ ਆ। ਹਜੇ ਮੇਰੀ ਆਹ ਸ਼ਰਟ ਪਈ ਆ, ਇਹਦੇ ਨਾਲ ਬਾਟਮ ਨਹੀਂ ਜੁੜੀ, ਹੁਣ ਇਹਦੇ ਨਾਲ ਬਾਟਮ ਲੈਣੀ ਆ। ਦੁਪੱਟਾ ਪਿਆ ਆ।
ਸਮਰੀਤ।
ਬੀਬੀ ਗੁੱਸੇ ਹੋ ਗਈ, ਬੀਬੀ ਨੇ ਬੁੱਲ ਢੇਰ ਤੇ ਕਹਿੰਦੀ ਤੂੰ ਨੀ ਸਿਉਂ ਕੇ ਦਿੰਦੀ ਮੇਰਾ ਸੂਟ।
ਮੰਮਾ ਜੀ, ਮੰਮਾ ਜੀ, ਇੱਥੇ ਸੱਟ ਵੱਜ ਗਈ।
ਹਾਂਜੀ, ਇੱਥੇ 7 ਵਜੇ ਕੋਈ ਨੀ।
ਮੰਮਾ, ਹੈ ਨਾ, ਅੱਜ ਤੁਸੀਂ ਕਹਿੰਦੇ ਸੀ ਸਿਰ ਨਹੀਂ ਨਵਾਇਆ। ਕੱਲ ਕਹਿੰਦੇ ਸੀ ਨਾ,
ਕੱਲ ਨੂੰ ਨਵਾ ਦੇ, ਕੱਲ ਨੂੰ ਸੰਡੇ ਹੈ।
ਕੱਲ ਨੂੰ ਸੰਡੇ। ਪਹਿਲਾਂ ਤੁਸੀਂ ਐਂ ਕਿਹਾ ਸੀ ਹੈ, ਕੱਲ ਨੂੰ ਕਿਹਾ ਸੀ ਤੁਸੀਂ ਬੀਬੀ।
ਬੀਬੀ ਸਮਾਨ ਤਾਂ ਕਿਹੜਾ ਬਾਲ ਕਰਨਾ ਹੈ?
ਬੀਬੀ ਦੇ ਤਾਂ ਛੇਤੀ ਸਿਉਂਤੀ ਜਾਊਗੀ।
ਉਹ ਕੱਲਾ ਕੁੜਤੀ ਦਾ ਬੀਜੇ ਦੂਜੇ ਜੇ ਤਾਂ ਬਸ ਤਾਂ
ਆਈ ਤੈਨੂੰ ਕੁੱਤਾ ਮਾਰਾ ਆ ਜਾ ਹੁਣ ਤੈਨੂੰ।
ਕੁੜੀਆਂ ਦੇ ਤਾਂ ਬਸ ਸੂਟ ਹੀ ਨੀ ਲੋਟ ਆਉਂਦੇ ਹੁੰਦੇ, ਐਵੇਂ ਕੰਮ ਚੱਲੀ ਜਾਂਦਾ ਜਿਹੜਾ। ਕਿਉਂ ਰੌਲਾ ਪਾਈ ਜਾਂਦੇ ਹੋ?
ਛੱਡ ਦੇ ਮੈਨੂੰ।
ਸੀ ਤੂੰ ਆ ਕੀ ਹੈ?
ਮੰਮਾ ਜੀ, ਉਹ ਨਾ ਡੈਡੀ ਨੇ ਦੋਨਾਂ ਲਈ ਚਾਹ ਜੇ ਹਨਾ, ਡੈਡੀ ਨੇ ਰਸ ਮੰਗੇ, ਰਸ ਲਿਆਏ ਸੀ ਡੈਡੀ, ਤੇ ਹਨਾ ਚਾਹ ਨਾ ਖਾਇਆ ਕਰਾਂਗੇ।
ਆ ਕੀ ਲੈ ਕੇ ਰਸ ਖਾਇਆ ਕਰਾਂਗੇ। ਕਿੰਨੇ ਦਿਨ ਖਾਇਆ ਕਰਾਂਗੇ? 2 ਦਿਨ ਚੱਲਣਗੇ।
ਦੋ ਦਿਨ ਨਹੀਂ।
ਲਓ ਜੀ, ਦੁਪੱਟਾ ਮੇਰਾ ਹੋ ਗਿਆ ਡਾਈ ਤੇ ਹੁਣ ਮੈਂ ਲੱਗਿਆ ਵੀ ਹਾਂ ਵੀ ਸਹੀ ਹੈ। ਹੁਣ ਆ ਜਿਹੜਾ ਮਨ ਜਾ ਖੁਸ਼ ਹੋਇਆ ਕਿਉਂਕਿ ਹੁਣ ਮੈਚ ਕਰਦੀ ਹੈ ਬਿਲਕੁਲ ਬਾਟਮ ਦੇ ਨਾਲ, ਪਹਿਲਾਂ ਨਹੀਂ ਸੀਗੀ। ਬੀਬੀ ਖੁਸ਼ੀ ਦਹਾਈਆਂ ਦਵੋ ਵੀ ਮੌਸਮ ਨਹੀਂ ਠੰਡਾ ਹੁੰਦਾ, ਮੌਸਮ ਨਹੀਂ ਠੰਡਾ ਹੁੰਦਾ, ਨਹੀਂ ਹੁੰਦਾ ਹਨਾ। ਨਾਲੇ ਪਤਾ ਹੁੰਦਾ ਵੀ ਆਪਦੇ ਕਹਿਣ ਨਾਲ ਕਿਹੜਾ ਕੋਈ ਚੇਂਜ ਹੋ ਜਾਣਾ। ਬਸ ਉਹੀ ਗੱਲ ਵੀ ਜਦੋਂ ਗਰਮੀ ਚੜ੍ਹਦੀ ਹੈ ਤੇ ਘਬਰਾਹਟ ਚੜ੍ਹਦੀ ਹੈ, ਫਿਰ ਸਾਰੇ ਹੀ ਬੋਲਦੇ ਆ ਵੀ ਕਿਉਂ ਲਹੂ ਪੀ ਰੱਖਿਆ ਹੈ, ਰੱਬਾ ਮੀਂਹ ਪਾ ਦੇ, ਮਾੜੀ ਮੋਟੀ ਠੰਡ ਕਰ ਦੇ। ਨਹੀਂ ਹੁੰਦੀ ਹੈਗੀ, ਪਰ ਆਪਣਾ ਮਨ ਹੁੰਦਾ ਹਨਾ, ਆਪਾਂ ਕਹੀ ਜਾਂਦੇ ਰਹਿੰਦੇ, ਕੋਸੀ ਜਾਂਦੇ ਰਹਿੰਦੇ ਆ, ਹਾਏ ਆਉਂਦਾ ਨਹੀਂ, ਆਉਂਦਾ ਨਹੀਂ ਮੀਂਹ, ਕੀ ਕਰੀਏ। ਐਤਕੀ ਅਸੀਂ ਪਿਆਜ਼ ਨਾ ਖੁੱਲੇ ਨਹੀਂ ਛੱਡੇ ਹੈਗੇ, ਜਾਣੀ ਕਿ ਇਦਾਂ ਗੱਟੇ ਲਿਆ ਕੇ ਤੇ ਗੱਟਿਆਂ 'ਚ ਪਾ ਕੇ ਰੱਖਤੇ ਸੀ, ਪਰ ਹੁਣ ਉਹੀ ਗੱਲ ਗਰਮੀ ਹੋਣ ਕਰਕੇ ਨਾ ਇਹ ਵੀ ਇਹਦੇ 'ਚ ਖਰਾਬ ਹੋਣ ਲੱਗ ਗਏ। ਅਸੀਂ ਖਿਲਾਰਾਂਗੇ ਟੋਕਰੀ ਦੇ ਵਿੱਚ ਜਾਂ ਵੈਸੇ ਆਪਾਂ ਖਿਲਾਰ ਦਿੰਦੇ ਹੁੰਦੇ ਹਾਂ। ਕਰਦ ਹੈਗੀ ਬੀਬੀ, ਕਰਦ ਹੈਗੀ। ਇੰਨੀਆਂ ਕੁ ਫਲੀਆਂ, ਇਹਦੇ ਨਾਲ ਤਾਂ ਡੰਗ ਨਹੀਂ ਲੈਣਾ। ਆਪਾਂ ਬਣਾਉਣੇ ਅੱਜ ਗੰਢੇ ਪਕੌੜੀਆਂ। ਚਾਹ ਵੀ ਨੋਬਲ ਜੇ ਮੈਂ ਧਰ ਕੇ ਆਈ ਸੀ, ਮੈਨੂੰ ਇੱਕ ਕੈਂਡੀ ਵੀ ਨਹੀਂ ਦਿੱਤੀ, ਸ਼ੁਕਰ ਹੈ। ਹੈਂ ਪੁੱਤ ਬਣੇ ਪਾਣੀ ਦਾ ਗਲਾਸ ਦੇ ਕੇ ਰੱਖ ਮੈਨੂੰ।
ਮੰਮੀ ਦੇ ਦੇ ਪਲੀਜ਼ ਮੰਮੀ।
ਹਾਂਜੀ, ਟਾਈਮ ਹੋ ਗਿਆ ਸ਼ਾਮ ਦਾ 5:30, 5:45 ਹੋ ਗਏ। ਧਾਰਾਂ ਵਗੈਰਾ ਕੱਢ ਲਿਆਂਦੀਆਂ ਸੀਗੀਆਂ ਤੇ ਜਿਵੇਂ ਕਿ ਆਪਾਂ ਪਹਿਲਾਂ ਕਲਿੱਪ ਬਣਾਈ ਹੈ, ਬੀਬੀ ਜੀ ਨੂੰ ਸਮਾਨ ਵਗੈਰਾ ਫੜਾਤਾ।
ਤੇ ਮੈਂ ਆਈ ਸੀ ਰਸੋਈ ਦੇ ਵਿੱਚ ਦਹੀਂ ਵਗੈਰਾ ਜਾਣੀ ਕਿ ਜਾਗ ਲਾਉਣੇ ਆਪਾਂ। ਤੇ ਇੱਕ ਨਾ ਦੋ ਭੈਣਾਂ ਨੇ ਹਨਾ ਦੋ ਵਾਰੀ ਮੈਨੂੰ ਕਿਹਾ ਸੀ ਕਿ ਸਾਡੇ ਵੀ ਚੈਨਲ ਦਾ ਨਾਮ ਬੋਲ ਦਿਓ। ਇੱਕ ਗੁਰਜਿੰਦਰਪਾਲ ਬੋਪਰਾਏ ਭੈਣ ਦਾ ਚੈਨਲ ਹਨਾ, ਪਲੀਜ਼ ਤੁਸੀਂ ਉਹਨਾਂ ਨੂੰ ਵੀ ਸਪੋਰਟ ਕਰੋ। ਤੇ ਕਿਉਂਕਿ ਆਪਾਂ ਇੱਕ ਭੈਣ ਹੈਗੀ ਔਲਖ ਸੂਟ ਡਿਜ਼ਾਈਨਰ ਹਨਾ, ਉਹਨਾਂ ਭੈਣ ਦਾ ਵੀ ਚੈਨਲ ਬਣਿਆ ਹੋਇਆ ਹੈਗਾ। ਤੇ ਕਿਹਾ ਸੀ ਹਨਾ, ਚਲੋ ਆਪਣਾ ਵੀ ਹੱਕ ਹੈ ਕੋਈ, ਮੈਂ ਵੀ ਕੋਈ ਹਜੇ ਕੋਈ ਜ਼ਿਆਦਾ ਉਹ ਤਾਂ ਹੈ ਨਹੀਂ ਹਨਾ, ਮੇਰਾ ਆਪਣਾ, ਮੇਰਾ ਵੀ ਨਿਊ ਨਿਊ ਕੰਮ ਹੀ ਆ ਹਜੇ, ਤੇ ਯਾਨੀ ਕਿ ਸਟਾਰਟ ਕੀਤਾ ਹੋਇਆ। ਤਾਂ ਪਲੀਜ਼ ਤੁਸੀਂ ਸਾਰਿਆਂ ਨੂੰ ਸਪੋਰਟ ਕਰਿਆ ਕਰੋ, ਉਹਨਾਂ ਦੇ ਚੈਨਲ ਤੇ ਵੀ ਜਾਇਓ, ਉਹਨਾਂ ਨੂੰ ਵੀ ਸਪੋਰਟ ਕਰੋ। ਤੇ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਹਨਾ, ਸਾਰਿਆਂ ਨੇ ਕੰਮ ਆਪਾਂ ਨਵਾਂ ਸਟਾਰਟ ਕੀਤਾ, ਤਾਂ ਪਲੀਜ਼ ਆਪਾਂ ਨੂੰ ਤੁਹਾਡੇ ਹੀ ਸਪੋਰਟ ਦੀ ਲੋੜ ਹੈ ਹਨਾ, ਕਿਉਂਕਿ ਵਲੌਗ ਆ ਜਿਹੜੇ ਪਲੀਜ਼ ਫੁੱਲ ਵਾਚ ਕਰਿਆ ਕਰੋ, ਤਾਂ ਕਿ ਆਪਣਾ ਜਿਹੜਾ ਵਾਚ ਟਾਈਮ ਹੁੰਦਾ ਉਹ ਕੰਪਲੀਟ ਹੋ ਜਾਂਦਾ ਹੈਗਾ। ਜਿਵੇਂ ਜਿਵੇਂ ਉਵੇਂ ਗੱਲ ਹੁੰਦੀ ਹੈ ਨਾ, ਜਿਵੇਂ ਜਿਵੇਂ ਆਪਾਂ ਵਲੌਗ ਦੇਖਣ ਲੱਗ ਜਾਂਦੇ ਆ, ਤਾਂ ਕੋਈ ਵੀ ਕੰਮ ਹੈ ਕਰਨ ਲੱਗ ਜਾਈਏ, ਆਪਾਂ ਨੂੰ ਆਦਤ ਬਣ ਜਾਂਦੀ ਹੈ, ਫਿਰ ਆਪਣਾ ਮਨ ਅੰਦਰੋਂ ਹੁੰਦਾ ਹਨਾ ਵੀ ਆਪਾਂ ਆਹ ਕੰਮ ਕਰੀਏ। ਉਦਾਂ ਹੀ ਵਲੌਗ ਆ ਹਨਾ, ਜਦ ਤੁਸੀਂ ਦੇਖਦੇ ਹੋ, ਤੁਹਾਨੂੰ ਵਧੀਆ ਲੱਗਦੇ ਹੋ, ਤਾਂ ਹੀ ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਸਰਬਜੀਤ ਭੈਣ ਹੈ, ਜਿਵੇਂ ਕਿ ਮੈਂ ਨਾ, ਮੇਰਾ ਮਨ ਆ ਵੀ ਇੱਕ ਦਿਨ ਮੈਂ ਸਪੈਸ਼ਲ ਸਾਰੇ ਜਿੰਨੇ ਕਿ ਆਪਾਂ ਨੂੰ ਕਮੈਂਟ ਆਉਂਦੇ ਆ, ਕਮੈਂਟਾਂ ਦੇ ਉੱਪਰ ਮੈਂ ਇੱਕ ਦਿਨ ਸਪੈਸ਼ਲ ਵਲੌਗ ਬਣਾਉਣਾ, ਸਾਰੀਆਂ ਭੈਣਾਂ ਦੇ ਆਪਾਂ ਨਾਮ ਲੈਣੇ ਆ, ਸਾਰੇ ਜਿਵੇਂ ਤੁਸੀਂ ਕਮੈਂਟ ਕਰਦੇ ਆ, ਆਪਾਂ ਹਨਾ ਕਮੈਂਟ ਰੀਡ ਕਰਾਂਗੇ ਫਿਰ, ਕਿਉਂਕਿ ਜਦੋਂ ਆਪਾਂ ਨਾਮ ਬੋਲਦੇ ਫਿਰ ਉਹ ਅਗਲੇ ਨੂੰ ਵੀ ਖੁਸ਼ੀ ਹੁੰਦੀ ਹੈ ਹਨਾ ਵੀ ਤੁਸੀਂ ਵਲੌਗ ਦੇ ਵਿੱਚ ਸਾਡਾ ਨਾਮ ਲੈਤਾ। ਤੇ ਸਾਨੂੰ ਤਾਂ ਇਦੋਂ ਵੱਧ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਨੂੰ ਕਮੈਂਟ ਕਰਦੇ ਹੋ ਨਾ ਕਿ ਤੁਹਾਡੇ ਜਿਹੜੇ ਵਲੌਗ ਨੇ ਬਹੁਤ ਸੋਹਣੇ ਹੁੰਦੇ ਨੇ, ਸਾਨੂੰ ਵੇਟ ਹੁੰਦੀ ਹੈ। ਫਿਰ ਆਪਦਾ ਵੀ ਮਨ ਕਰਦਾ ਹੈ ਕਿ ਹਾਂ ਵੀ ਵਲੌਗ ਬਣਾਈਏ ਕੋਈ, ਆਪਾਂ ਕਿਸੇ ਨੂੰ ਆਪਣੇ ਵੀ ਵਲੌਗ ਦੀ ਜਿਹੜੀ ਵਲੌਗ ਦੀ ਵੇਟ ਹੁੰਦੀ ਹੈਗੀ। ਤੇ ਚਲੋ ਜੀ, ਆਪਾਂ ਨਾ ਮੈਂ ਘਾਲਾ ਮਾਲਾ ਨਾ ਕਰ ਜਾਂਗੇ ਤੇ ਉਦੋਂ ਨੂੰ ਗੱਲਾਂ ਗੱਲਾਂ ਦੇ ਵਿੱਚ ਮੈਂ ਜਾਗ ਲਾਉਣਾ ਭੁੱਲ ਜਾਂ ਤੇ ਤੜਕੇ ਨੂੰ ਫੇਰ ਝੱਕ ਕੇ ਕਿ ਦਹੀਂ ਜੰਮੀ ਨਾ ਹੋਵੇ। ਹੁਣ ਮੈਂ ਦਹੀਂ ਵਗੈਰਾ ਜਮਾ ਦਾਂ ਤੇ ਛੇਤੀ ਛੇਤੀ, ਕਿਉਂਕਿ ਠੰਡ ਬਹੁਤ ਹੈ ਰਸੋਈ ਦੇ ਵਿੱਚ, ਮੈਂ ਬਾਹਰ ਨਿਕਲਾਂ ਤੇ ਮੁੜ ਕੇ ਮੈਂ ਆਪਦੇ ਹੋਰ ਕੰਮ ਕਰਾਂ। ਮੈਨੂੰ ਭੈਣਾਂ ਨੇ ਕਿਹਾ ਸੀ ਹਨਾ, ਮੈਨੂੰ ਵੀ ਐਂ ਸੀ ਵੀ ਚਲੋ ਅਗਲਿਆਂ ਨੇ ਵਿਚਾਰਿਆਂ ਨੇ ਉਹਨਾਂ ਨੇ ਕਿਹਾ ਤਾਂ ਮੇਰਾ ਵੀ ਹੱਕ ਬਣਦਾ ਵੀ ਆਪਾਂ ਵੀ ਉਹਨਾਂ ਦਾ ਨਾਮ ਲਈਏ। ਤਾਂ ਤੁਸੀਂ ਪਲੀਜ਼ ਸਾਰਿਆਂ ਨੂੰ ਸਪੋਰਟ ਕਰਿਆ ਕਰੋ ਜੀ। ਰੋਟੀਆਂ ਪਕਾਉਣ ਨੂੰ ਹੋਈਆਂ ਬੈਠੀਆਂ।
ਮੰਮਾ ਜੀ, ਮੰਮਾ ਜੀ, ਬਾਬੇ ਵਾਲਾ ਗੀਤ ਸੁਣਾਵਾਂ?
ਕਿਹੜੇ ਬਾਬੇ ਵਾਲਾ?
ਬਾਬੇ ਵਾਲਾ, लाखों में तो मैं ਸੁਣਾਨਾ ਬਾਬੇ ਵਾਲਾ ਗੀਤ।
ਪਿੱਛੇ
लाखों में तू सबसे वीराना, फेस तेरा क्यूट सा है, लखू भोला भाना, बाबा ऐसे आए कभी वापस ना जाना, आओ सारे मिल के गाएं बाबा वाला गाना।
ਕਿਹੜੇ ਬਾਬਾ ਵਾਲਾ?
ਹੁੰਦਾ ਮੰਮੀ।
ਮੈਂ ਸੁਣਿਆ ਨਹੀਂ ਕਦੇ। अंगीठी में ਅੱਗ ਬਲ ਰਹੀ ਹੈ।
लखू भोला भाना, बाबा ऐसे आए कभी वापस ना जाना, आओ सारे मिलके गाएं बाबा वाला गाना।
ਬੱਦਲ, ਬੱਦਲ, ਬੱਦਲ।
ਮੈਂ ਤਾਂ ਕੱਪੜੇ ਪ੍ਰੈਸ ਕਰਕੇ ਆਈ ਆਂ, ਬੁਰਾ ਹਾਲ ਹੀ ਹੋ ਗਿਆ ਅੰਦਰ ਜਾ ਕੇ।
ਗਰਮੀ ਦੀਆਂ ਹੋ ਗਈਆਂ ਛੁੱਟੀਆਂ, ਦੀਆਂ ਹੋ ਗਈਆਂ ਛੁੱਟੀਆਂ, ਤੱਗਲਾਂ ਨੇ ਮੌਜਾਂ ਲੁੱਟੀਆਂ, ਤੱਗਲਾਂ ਨੇ ਮੌਜਾਂ ਲੁੱਟੀਆਂ, ਮਾਮਾ ਮਾਮੀ ਭਾਵੇ ਬੋਲਣਾ, ਨਾਨਾ ਨਾਨੀ ਭਾਵੇ ਬੋਲਣਾ, ਨਾਨਾ ਨਾਨੀ ਭਾਵੇ ਬੋਲ, ਮਾਮਾ ਤੜਕੇ ਜੀਣਾ, ਮਾਮਾ ਮਾਮੀ ਦਾ ਤੱਕਲ ਹੁਆ ਪੀਣਾ, ਮਾਮਾ ਮਾਮੀ ਦਾ ਤੱਕਲ ਹੁਆ
ਰੱਜ ਕੇ ਕਹਿੰਦੇ ਹੁੰਦੇ ਉਹ ਬੁੱਧੂ।
ਕੀ?
ਰੱਜ ਕੇ।
ਰੱਜ ਕੇ ਲਹੂ ਪੀਣਾ।
ਲਹੂ ਪੀਣਾ।
ਲਹੂ ਪੀਣਾ ਮਾਮਾ ਮਾਮੀ ਦਾ ਤੱਕਲ।
ਪਾਸੇ ਹੋ ਜਾ ਪੁੱਤ, ਸਾਈਡ ਤੇ।
ਬੋਲਾ। ਇਹ ਅੱਗੀ ਪੀੜੀ ਤੇ ਬੈਠਾ ਛੋਟੀ।
ਆਹ ਆਟਾ ਨੂੰ ਮੈਂ ਤੁਹਾਡੇ ਹੱਥ ਥੋੜਾ ਬਣਾਉਣਾ, ਆਪੇ ਚੱਕ ਲਓ ਆਟਾ।
ਮੈਨੂੰ ਲੋੜ ਨਹੀਂ ਰੋਟੀਆਂ ਪਕਾਉਣ ਦੀ।
ਐਨੇ ਚੱਕ।
ਮੈਂ ਕਿਹਾ ਮੈਨੂੰ ਲੋੜ ਨਹੀਂ ਰੋਟੀਆਂ ਪਕਾਉਣ ਦੀ, ਕੁੜੀਆਂ ਲੱਗ ਗਈਆਂ ਰੋਟੀਆਂ ਪਕਾਉਣ।
ਸਾਡਾ ਮੈਂ ਵੀ ਚੱਕਣਾ।
ਮੈਨੂੰ ਵੀ ਆਂਹਦੀ ਹੁੰਦੀ ਸੀ ਰਾਜ ਆਂਦੀ, ਮਾਸੀ ਦੀ ਭਾਣਜੀ।
ਹੂੰ।
ਮੈਂ ਕਿਹਾ ਮਾਸੀ, ਨਾ, ਭਾਬੀ ਤੈਨੂੰ ਤਾਂ ਮੌਜ ਆ। ਮੈਂ ਕਿਹਾ ਕਿਵੇਂ? ਆਂਦੀ ਹੁਣ ਤਾਂ ਮਾਸੀ ਰੋਟੀਆਂ ਪਕਾ ਦਿੰਦੀ, ਇਹ ਤੇਰੀ ਕੁੜੀ ਪਕਾਉਣ ਲੱਗ ਜੂ, ਇਹਨੇ ਤੇਰੀ ਨੂੰਹ ਆ ਜੂ।
ਹਾਂ, ਫਿਰ ਹੁਣ ਕਰਨਾ ਹੀ ਆ।
ਹਾਂ, ਆਂਦੀ ਤੈਨੂੰ ਤਾਂ ਰੋਟੀਆਂ ਪਕਾਉਣੀਆਂ ਨਹੀਂ ਪੈਂਦੀਆਂ ਮੈਨੂੰ ਆਂਦੀ।
ਮੈਨੂੰ ਸਮਝ ਨਹੀਂ ਆਇਆ। ਨਹੀਂ ਆ ਦੇਖ ਮੈਨੂੰ।
ਫਿਰ ਕੁੜੀਆਂ ਨੂੰ ਆਖਦਾ ਕਰਨਗੇ ਨੀ ਬੌਕਰ ਮਾਰ ਲਓ, ਇੱਕ ਦਿਨ ਪੋਚੇ ਲਾ ਦਿਓ, ਰੋਟੀਆਂ ਤਾਂ ਮੈਂ ਪਕਾ ਲੂੰਗੀ, ਤੂੰ ਐ ਆਖਦਾ ਕਰੇਂਗੀ ਹੈਂ।
ਚਾਹੇ ਤਾਂ ਛੇਤੀ ਲਾ ਦਿੰਦੇ ਕੰਮ ਕਰਨ।
ਹਾਂ।
ਹੁਣ ਹੀ ਲਾ ਲੈਣੀ ਹੁੰਦੀ ਆ ਮੈਂ ਤਾਂ।
ਚੰਗਾ ਹੈ, ਕੰਮ ਕਰਿਆ ਹੁਣ ਤਾਂ ਗਾਹਾਂ ਕਰ ਲੈਣਗੀਆਂ।
ਕੌਣ? ਮੈਂ ਤਾਂ ਸਹੀ ਕੀਤਾ। ਮੈਂ ਦੇਖੋ, ਮੈਂ ਅੱਗੇ ਮੈਂ ਕੀਤਾ।
ਦੇਖਾਂ।
ਹਾਂ, ਕਰ ਲੈਣਾ ਅੱਜ ਤੜਕੇ ਨੂੰ ਹੁਣ ਪੁੱਛੂਗੀ। ਬੰਦਾ ਕੰਮ ਕਰਨ ਲੱਗ ਜੇ, ਆਪੇ ਸਿੱਖ ਜਾਂਦਾ।
ਹਾਂ। ਝਾੜੂ ਵੀ ਕਢਾ ਦਿੰਦੀਆਂ, ਪੋਚਾ ਵੀ ਜਿੱਥੋਂ ਤੱਕ ਹੁੰਦਾ ਲਵਾ ਦਿੰਦੀਆਂ।
ਆ ਦੇਖੋ, ਮੈਂ ਵੀ ਕਰਨਾ। ਦਾਦੀ, ਉਹ ਥੋੜਾ ਜਿਹਾ ਵੱਡਾ ਪੱਕ ਗਿਆ ਵੈਸੇ।
ਹਾਂ ਪੁੱਤ।
ਕੋਈ ਨਹੀਂ, ਸਹੀ ਕੀਤਾ।
ਮੇਰੀ ਡਿਊਟੀ ਰੋਟੀ ਵਰਤਾਉਣ ਤੇ, ਸਿੰਮੂ ਵਰਗਿਆਂ ਦੀ ਡਿਊਟੀ ਰੋਟੀ ਪਕਾਉਣ ਤੇ। ਪਿਆਜ਼ ਕੱਟਿਆ ਪਿਆ?
ਨਾ।
ਕੱਟਣ ਵਾਲਾ। ਸਬਜ਼ੀ ਕਾਹਦੀ ਆ ਹੱਥ 'ਚ?
ਤਰਾਂ ਕੱਟਣਾ, ਤਰਾਂ ਕੱਟਣਾ।
ਤਰਾਂ ਕੱਟਣੀਆਂ। ਬਸ ਬਸ, ਪਿਆਜ਼ ਤਾਂ ਸਬਜ਼ੀ 'ਚ ਪਾਈ ਆ ਉਹ।
ਫਿਰ ਸਵਾਦ ਨਹੀਂ ਲੱਗਦਾ।
ਕੀ?
ਗੰਢਿਆਂ ਦੇ ਬਿਨਾਂ ਕੁਛ ਸਵਾਦ ਨਹੀਂ ਲੱਗਦਾ ਮੈਨੂੰ।
ਬਾਹਲੇ ਖਾਂਦੀ ਆ, ਨਿੱਕੀ ਹੁੰਦੀ ਤੋਂ ਬਾਹਲੇ ਖਾਂਦੀ ਆ।
ਮੈਂ ਚੀਰ ਦਿਓ।
ਕੱਟ ਦਾਂਗੇ ਫਿਰ।
ਕੱਟ ਦੋ, ਕੱਟ ਦੋ।
ਦਾਦੀ ਤੇ ਗਈ ਹੈ ਜੀਤੋ ਤੇ।
ਅੰਮਾ।
ਓਹੋ, ਕੀ ਹਾਲ ਹੈ?
ਅਰੇ ਯਾਰ, ਤੂੰ ਛੇਤੀ ਕਿਵੇਂ ਬਣਾ ਲੈਣੀ ਹੈ?
ਲਓ ਜੀ, ਟਾਈਮ ਹੋ ਗਿਆ 9 ਦਾ ਤੇ ਸਾਰਿਆਂ ਨੇ ਰੋਟੀ ਪਾਣੀ ਲਿਆ ਛਕ, ਸਾਰੇ ਅੰਦਰ ਭੱਜ ਗਏ ਆ। ਕੋਈ ਨਹੀਂ ਬਹਿੰਦਾ, ਰੋਟੀ ਖਾ ਕੇ ਤਾਂ ਸਾਰੇ ਭੱਜਣ ਦੀ ਕਰਦੇ ਆ ਕਮਰਿਆਂ ਦੇ ਵਿੱਚ। ਮੈਂ ਤੇ ਮੰਮੀ ਬਾਹਰ ਸੀ ਤੇ ਇਹਦੇ ਡੈਡੀ ਵੀ ਨਹਾ ਰਹੇ ਸੀ, ਉਹ ਵੀ ਖੇਤੋਂ ਆਏ, ਹੁਣ ਉਹਨਾਂ ਨੇ ਰੋਟੀ ਖਾਣੀ ਹੈ। ਬਾਕੀ ਜਿਹੜੇ ਕੰਮ ਕਾਰ ਆਪਾਂ ਨਿਬੜ ਗਏ, ਜਾਣੀ ਕਿ ਜਿੰਨੇ ਨੇ ਰੋਟੀ ਖਾਧੀ ਸੀ ਸਾਰੇ ਆਪਾਂ ਬਰਤਨ ਸਾਫ਼ ਕਰਤੇ, ਰਹਿ ਗਈ ਓਨਲੀ ਆਪਣੀ ਰੋਟੀ ਖਾਣੀ। ਆਹ ਦੇਖੋ ਖੱਦਰ ਦਾ ਖੇਤ ਵਾਲਾ ਝੋਲਾ, ਇਹਦੇ ਚ ਸੁੱਟੀ ਜਾਂਦੀ ਹੁੰਦੀ ਖੇਤ। ਮਾਤਾ ਹੋ ਗਈ ਫ੍ਰੀ ਖਾ ਕੇ ਰੋਟੀ। ਝੋਲੇ ਧੋਤੇ ਸੀ। ਮੈਂ ਕਿਹਾ ਪਹਿਲਾਂ ਤਾਂ ਇਹ ਹੁੰਦਾ ਵੀ ਝੋਨਾ ਲਾਉਣਾ ਹਨਾ, ਉਹ ਗਰਮੀ ਦੇ ਵਿੱਚ ਹੁਣ ਵਿੱਚ ਰੇਹਾਂ ਸਿੱਟਣੀਆਂ ਹਨਾ, ਸਪਰੇਅ ਸਪਰੂ ਤਾਂ ਨਹੀਂ ਕਰਦੇ ਹੋਣੇ?
ਸਪਰੇਅ ਤਾਂ ਨਹੀਂ ਕਰਦੇ, ਹੁਣ ਤਾਂ ਰੇਹ ਹੀ ਪਾਈ ਜਾਂਦੇ ਆ ਕੇਰਾਂ। ਤੇ ਬਾਕੀ ਅੱਜ ਤਾਂ ਨਰਮੇ ਨੂੰ ਪਾਣੀ ਲਾਉਂਦੇ ਸੀਗੇ। ਨਰਮੇ ਨੂੰ ਪਾਣੀ
ਇੱਕ ਭੈਣ ਪੁੱਛਦੀ ਸੀ, ਸਰਬਜੀਤ ਭੈਣ ਕਹਿੰਦੀ ਤੁਸੀਂ ਨਰਮਾ ਲਾਉਣੇ ਨੇ, ਮੈਂ ਕਿਹਾ ਥੋੜਾ ਜਿਹਾ ਲਾਉਣੇ ਨੇ।
ਅੱਧਾ ਕੁ ਕਿੱਲਾ ਉਹ ਵੀ ਆਪਾਂ ਨੂੰ ਤਾਂ ਨਾ ਉਧਰ
ਬਾਲਣ ਦੇ ਲਈ ਕੁਛ ਥੋੜਾ ਜਿਹਾ ਉੱਚਾ।
ਬਾਲਣ ਰੱਖ ਲਓ ਕੁਛ, ਵਾਹਣ ਉੱਚਾ, ਘਾਰੇ ਪੈਂਦੇ ਆ ਥੱਲੇ ਪਾਣੀ, ਤਾਂ ਔਖਾ ਹੋ ਜਾਂਦਾ ਫਿਰ ਮੀਂਹ ਮੂੰਹ ਚ, ਉਹ ਤਾਂ ਕਰਕੇ ਹੋ ਜਾਂਦਾ, ਲਾਉਣ ਬੀਜਣਾ ਪੈ ਜਾਂਦਾ। ਤੇ ਨਹੀਂ ਤਾਂ ਐਡੀ ਕੋਈ ਖਾਸ ਆਪਾਂ ਨੂੰ ਕਹਿਣਾ ਹੈ ਨਹੀਂ ਸੀ ਐਤਕੀ ਵੀ।
ਲੋੜ
ਹੁਣ ਵੈਸੇ ਜੀ ਤਾਂ ਕਰਦਾ ਵੀ ਚੱਲ ਵਾਹ ਦਈਏ, ਫਿਰ ਇੱਕ ਜੀ ਕਰਦਾ ਵੀ ਚੱਲ ਕਾਹਨੂੰ ਵਾਹੁਣਾ।
ਗਰਮੀ ਨੇ ਵੱਟ ਕੱਢੇ ਪਏ ਵੀ ਖੇਤ, ਘਰੇ ਵੀ ਸਾਡੇ ਵਰਗੇ ਹਨਾ ਕੰਮ ਕਰਦੇ, ਹਾਏ ਗਰਮੀ, ਹਾਏ ਗਰਮੀ, ਵੀ ਇਦਾਂ ਕਰੀ ਜਾਂਦੇ ਰਹਿੰਦੇ ਆ ਕੰਮ ਕਰਦੇ ਵੀ ਇੰਨੀ ਗਰਮੀ ਲੱਗਦੀ ਹੈ, ਭੱਜ ਕੇ ਅੰਦਰ ਵੜ ਜਾਈਦਾ। ਪਰ ਖੇਤਾਂ ਦੇ ਵਿੱਚ ਹਨਾ, ਗਿੱਲੇ ਵਾਹਣਾਂ ਦੇ ਵਿੱਚ ਤੁਰਨਾ ਕਰਨਾ ਬਹੁਤ ਔਖਾ ਹੈ।
ਬਹੁਤ ਜ਼ਿਆਦਾ ਔਖਾ।
ਚਲੋ।
ਕਾਹਦੀ ਸਬਜ਼ੀ?
ਆਲੂ ਪਕੌੜੇ।
ਆਲੂ ਪਕੌੜੇ।
ਹਾਂਜੀ ਜੀ, ਮੰਮਾ ਨੇ ਸਾਰੇ ਕੰਮ ਕਾਰ ਕਰ ਲਏ ਨੇ ਆਪਦੇ, ਤੇ ਅਸੀਂ ਕਿਹਾ ਹਨਾ ਥੋੜਾ ਜਿਹਾ ਐਂਡ ਕਰਦੇ ਵਲੌਗ ਦਾ।
ਹਾਂ ਹਾਂ, ਠੀਕ ਹੈ, ਕਰੋ। ਚਲੋ ਠੀਕ ਹੈ ਜੀ।
ਮਿਲਦੇ ਆਪਾਂ ਨੈਕਸਟ ਵਲੌਗ ਦੇ ਨਾਲ। ਤੇ ਇੱਕ ਚੀਜ਼ ਕਹਿਣੀ ਹੈ, ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ।
ਜ਼ਰੂਰ ਕਰਿਆ ਕਰੋ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਇੱਕ ਆਪਣਾ ਛੋਟਾ ਜਿਹਾ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਵਲੌਗ ਨੇ ਕਿੱਦਾਂ ਦੇ ਲੱਗਦੇ ਨੇ, ਤੇ ਇੱਕ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ ਤਾਂ ਕਿ ਸਾਡੀ
ਬੈਲ ਆਈਕਨ ਵੀ ਦੱਬਿਆ ਕਰੋ।
ਹਰ ਇੱਕ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਜਿਹੜੇ ਸਾਡੇ ਵਲੌਗ ਹੈ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ। ਬਾਏ ਜੀ।
Bye bye. Good morning.
Good morning.
Good night.
<laughs>